ਚ ਸਟਾਰਮ ਨੇ ਲਿਆਤੀਆਂ ਨੇਰੀਆਂ ਤੇ ਪਾਣੀ ਪੀ ਪੀ ਕੇ -12 ਚ ਸਨੋ ਹਟਾਈ ਐਤਕੀ। ਆਜੋ ਦੇਖੀਏ ਫਿਰ ਕੀ ਮਸਲਾ ਹੋਇਆ। ਜਿਮ ਜਾਣ ਨੂੰ ਦਰਵਾਜ਼ਾ ਖੋਲ੍ਹਿਆ ਸਵੇਰੇ ਸਵੇਰੇ ਤੇ ਦੇਖਿਆ ਕਿ ਬਾਹਰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਤੇ ਪਹਿਲਾਂ ਦੋ ਹੱਥ ਸਨੋ ਨਾਲ ਹੀ ਕਰ ਲਈਏ। ਸੋ ਆਹ ਚੱਕਿਆ ਜੀ ਆਪਾਂ ਆਪਣੇ ਹਥਿਆਰ, ਹੁਣ ਇਹ ਹਥਿਆਰਾਂ ਨੇ ਹੀ ਕੰਮ ਫਤਿਹ ਕਰਨਾ। ਤੇ ਪਹਿਲਾਂ ਤਾਂ ਖੜ ਕੇ ਪਲਾਨ ਕਰਿਆ ਵੀ ਕਰਨਾ ਕਿੱਥੋਂ ਸ਼ੁਰੂ ਆ। ਫਿਰ ਆਪਾਂ ਥੋੜਾ ਜਿਹਾ ਰਾਹ ਬਣਾਇਆ, ਗੱਡੀ ਨੂੰ ਐਵੇਂ ਹੀ ਲੈ ਗਏ ਪਿੱਛੇ, ਕਿਉਂਕਿ ਪਹਿਲਾਂ ਇੱਕ ਡਰਾਈਵੇ ਸਾਫ਼ ਹੋਣਾ ਸੀ, ਫਿਰ ਦੂਜਾ ਹੋਊਗਾ, ਤਾਂ ਕਰਕੇ ਪਹਿਲਾ ਡਰਾਈਵੇ ਸਾਫ਼ ਕਰਕੇ ਫਿਰ ਗੱਡੀ ਨੂੰ ਅੱਗੇ ਲੈ ਕੇ ਆਏ। ਤੇ ਪਿਛਲੇ ਡਰਾਈਵੇ ਤੱਕ ਪਹੁੰਚਣ ਨੂੰ ਭਾਜੀ ਗਰਮੀ ਗਰਮੀ ਹੋ ਗਏ ਤੇ ਆਪਾਂ ਪੀਤਾ ਜੀ ਖੜ ਕੇ ਪਾਣੀ। ਫਿਰ ਬਿਨਾਂ ਗਲਵਜ਼ ਦੇ ਭੁੱਲ ਕੇ ਵੀ ਸਨੋ 'ਚ ਪੰਗਾ ਨਾ ਲਿਓ, ਕਿਉਂਕਿ ਹੱਥਾਂ ਦੀ ਹੋ ਜਾਂਦੀ ਹੈ ਤਸੱਲੀ। 10-15 ਮਿੰਟ ਲਈ ਠੀਕ ਆ, ਪਰ 1 ਘੰਟੇ ਲਈ ਜੇ ਸਨੋ 'ਚ ਪੰਗਾ ਲੈਣਾ ਤਾਂ ਬਾਈ ਜੀ ਧਿਆਨ ਨਾਲ। ਅਸੀਂ ਇੱਧਰ ਪਾਣੀ ਪਾਣੀ ਹੋਈ ਫਿਰਦੇ ਆ, ਉਹ ਮਸ਼ੀਨ ਨਾਲ ਹੀ ਫੱਟੇ ਚੱਕੀ ਜਾਂਦੇ ਨੇ। ਸੋ ਫਾਈਨਲੀ ਜੀ ਸਾਰਾ ਸਾਫ਼ ਸਫਾਈ ਕਰਕੇ A to Z ਜੱਦੋ-ਜਹਿਦ ਕਰਕੇ ਆਪਾਂ ਆ ਗਏ ਜੀ ਅੰਦਰ। ਤੇ ਹੁਣ ਚੱਕਿਆ ਜਿਮ ਵਾਲਾ ਬੈਗ ਤਾਂ ਤੇ ਲੱਗੇ ਤਿਆਰੀ ਜਿਮ ਨੂੰ ਖਿੱਚਣ ਨੂੰ। ਫਿਰ ਸੋਚਿਆ ਕਿ ਜਿਮ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਅਗਲੇ ਪਾਰਟ 'ਚ ਦੱਸਦੇ ਹਾਂ ਤੁਹਾਨੂੰ ਕੀ ਬਣਿਆ ਅੱਗੇ।